ਬਹੁਤ ਵਾਰੀ ਜਦੋਂ ਆਪਾਂ ਆਪਣਾ ਸੂਟ ਸਟਿਚ ਕਰਦੇ ਹਾਂ ਤੇ ਸਾਡੇ ਕੋਲ ਕੱਪੜਾ ਬਚ ਜਾਂਦਾ ਹੈ, ਸੋ ਉਸ ਬਚੇ ਹੋਏ ਕੱਪੜੇ ਤੋਂ ਅਸੀਂ ਬਣਾਵਾਂਗੇ ਬਹੁਤ ਹੀ ਕੰਮ ਦੀ ਚੀਜ਼। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਆਪਾਂ ਦੇਖ ਲਵਾਂਗੇ ਲੰਬਾਈ ਤੇ ਚੌੜਾਈ ਆਪਾਂ ਕਿੰਨੀ ਲੈਣੀ ਹੈ। ਇੱਕ ਸਾਈਡ ਨੂੰ ਮੈਂ 10 ਇੰਚ ਰੱਖਿਆ, ਇੱਕ ਸਾਈਡ ਨੂੰ ਮੈਂ 11 ਇੰਚ ਲੰਬਾਈ ਰੱਖੀ ਆ, ਚੌੜਾਈ ਆਪਾਂ ਰੱਖੀ ਆ 10 ਇੰਚ। ਹੁਣ ਆਪਾਂ ਇਸ ਤਰ੍ਹਾਂ ਨਾਲ ਦੀ ਜਿੱਪ ਲਵਾਂਗੇ, ਇਸ ਦੇ ਨਾਲ ਦੀ ਜਿੱਪ ਇੱਥੇ ਦੇਖ ਲਓ, ਜਦੋਂ ਆਪਾਂ ਲਗਾਉਣੀ ਹੈ ਤੁਸੀਂ ਕੀ ਕਰ ਸਕਦੇ ਹੋ, ਸਿੰਗਲ ਫੁੱਟ ਯੂਜ਼ ਕਰ ਸਕਦੇ ਹੋ। ਮੈਂ ਇੱਥੇ ਡਬਲ ਫੁੱਟ ਦੇ ਨਾਲ ਹੀ ਇਹ ਅਟੈਚ ਕਰ ਰਹੀ ਹਾਂ। ਹੁਣ ਆਪਾਂ ਬਿਲਕੁਲ ਇਸ ਦੇ ਕਿਨਾਰੇ ਕਿਨਾਰੇ ਤੇ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਵਾਂਗੇ। ਸੇਮ ਇਸੇ ਤਰ੍ਹਾਂ ਹੀ ਤੁਸੀਂ ਦੂਸਰੀ ਸਾਈਡ ਵੀ ਆਪਣੀ ਜਿਹੜੀ ਜਿੱਪ ਆ ਉਸ ਨੂੰ ਅਟੈਚ ਕਰ ਲੈਣਾ। ਪੂਰੀ ਸਫਾਈ ਦੇ ਨਾਲ ਲੱਗਣੀ ਚਾਹੀਦੀ ਹੈ, ਜਿਵੇਂ ਆਪਾਂ ਸੂਟਾਂ ਦੇ ਵਿੱਚ ਲਗਾਉਂਦੇ ਹਾਂ, ਬਟ ਇੱਥੇ ਆਪਾਂ ਥੋੜ੍ਹੀ ਜਿਹੀ ਸ਼ੋਅ ਕਰਾਂਗੇ। ਜਿੱਪ ਨਾਲ ਦੀ ਜੇਕਰ ਕੱਪੜੇ ਦੇ ਮਿਲਦੀ ਹੈ ਤੇ ਜ਼ਿਆਦਾ ਵਧੀਆ ਆ। ਹੁਣ ਦੇਖੋ ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਜਿੱਪ ਨੂੰ ਲਗਾ ਲਿਆ ਆ। ਜਿੱਪ ਨੂੰ ਲਗਾਉਣ ਤੋਂ ਬਾਅਦ ਆਪਾਂ ਇਸ ਨੂੰ ਪਹਿਲਾਂ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਇਸ 'ਤੇ ਸਿਲਾਈ ਲਗਾਵਾਂਗੇ। ਹੁਣ ਆਪਣੀ ਜਿਹੜੀ ਜਿੱਪ ਆ ਉਸ ਨੂੰ ਮੈਂ ਸੈੱਟ ਕਰ ਰਹੀ ਸੀ ਇੱਥੇ। ਇਸ ਤਰ੍ਹਾਂ ਸੈੱਟ ਕਰਦੇ ਹੋਏ ਜਿੰਨੀ ਵਾਧੂ ਆ ਉਹ ਆਪਾਂ ਕੱਟ ਦੇਵਾਂਗੇ। ਜਿੱਪ ਜਦੋਂ ਆਪਾਂ ਇਸ ਤਰ੍ਹਾਂ ਲਗਾ ਦਿੰਦੇ ਹੁੰਦੇ ਆ, ਪੂਰੀ ਸੂਟ ਦੀ ਤਿਆਰੀ ਕਰਨ ਤੋਂ ਪਹਿਲਾਂ ਵੀ ਸਾਨੂੰ ਇਸ ਤਰ੍ਹਾਂ ਜਿੱਪ ਨੂੰ ਬੰਦ ਕਰਕੇ ਦੇਖ ਲੈਣਾ ਚਾਹੀਦਾ ਵੀ ਜਿੱਪ ਸਾਡੀ ਕਿਤੇ ਅੜਦੀ ਤਾਂ ਨਹੀਂ। ਕਈ ਵਾਰੀ ਹੁੰਦਾ ਵੀ ਆਪਾਂ ਜਿੱਪ ਦੇ ਉੱਪਰ ਹੀ ਆਪਣੀ ਜਿਹੜੀ ਸਿਲਾਈ ਆ ਉਹ ਲਗਾ ਦਿੰਦੇ ਆ। ਹੁਣ ਇੰਨੀ ਜਿੱਪ ਸਾਡੇ ਕੋਲ ਵਾਧੂ ਸੀ, ਸੋ ਆਪਾਂ ਇਸ ਨੂੰ ਕੱਟ ਦੇਵਾਂਗੇ। ਬੈਕ ਸਾਈਡ ਤੋਂ ਸਾਡੀ ਜਿੰਨੀ ਜਿੱਪ ਵਾਧੂ ਸੀ ਉਹ ਆਪਾਂ ਕੱਟ ਦਿੱਤੀ ਆ। ਹੁਣ ਮੋਹਰਲੀ ਸਾਈਡ ਤੋਂ ਵੀ ਜਿੰਨੀ ਸਾਡੀ ਜਿੱਪ ਵਾਧੂ ਆ ਉਹ ਅਸੀਂ ਕੱਟ ਦੇਵਾਂਗੇ। ਹੁਣ ਇੱਥੇ ਜਿਹੜੀ ਲਾਈਨਿੰਗ ਵੀ ਮੈਂ ਲਗਾਈ ਸੀਗੀ ਇਸ ਕੱਪੜੇ ਨੂੰ, ਉਹ ਮੈਂ ਇੰਡੀਵਿਜੂਅਲ ਸਿਲਾਈ ਨਾਲ ਅੰਦਰਲੀ ਸਾਈਡ ਤੋਂ ਲਗਾਈ ਸੀ। ਸੋ ਲਾਈਨਿੰਗ ਤੁਸੀਂ ਵੀ ਜੇਕਰ ਲਾਈਨਿੰਗ ਨੀਚੇ ਲਗਾਉਣੀ ਹੈ ਤਾਂ ਅੰਦਰਲੀ ਸਾਈਡ ਤੋਂ ਤੁਸੀਂ ਲਗਾ ਸਕਦੇ ਹੋ, ਤਾਂ ਜੋ ਇਸ ਦੇ ਕੋਈ ਧਾਗੇ ਵਗੈਰਾ ਬਾਹਰ ਨਾ ਨਿਕਲਣ। ਹੁਣ ਇੰਨੀ ਸਾਡੀ ਜਿੱਪ ਬਚੀ ਹੋਈ ਸੀ ਮੋਹਰਲੀ ਸਾਈਡ ਤੋਂ, ਉਹ ਵੀ ਆਪਾਂ ਇਸ ਤਰ੍ਹਾਂ ਕੱਟ ਦਿੱਤੀ। ਇਸ ਤੋਂ ਬਾਅਦ ਆਪਾਂ ਰੈਡੀ ਕਰਾਂਗੇ ਪੱਟੀ। ਉਹ ਤੁਸੀਂ ਕੰਬੀਨੇਸ਼ਨ 'ਚ ਵੀ ਰੈਡੀ ਕਰ ਸਕਦੇ ਹੋ, ਲਾਈਕ ਕਈ ਵਾਰੀ ਸਲਵਾਰ ਦਾ ਕੱਪੜਾ ਥੋੜ੍ਹਾ ਜਿਹਾ ਬਚਿਆ ਹੁੰਦਾ, ਉਸ ਦੀ ਵੀ ਬਣਾ ਸਕਦੇ ਹੋ। ਇੱਥੇ ਮੈਂ ਸੇਮ ਕਲਰ ਦੀ ਯੂਜ਼ ਕਰਾਂਗੀ। 10.5 ਇੰਚ ਆਪਾਂ ਇਸ ਦੀ ਲੰਬਾਈ ਲਈ ਹੈ, ਤੁਸੀਂ ਆਪਣੇ ਅਕੋਰਡਿੰਗ ਵੀ ਰੱਖ ਸਕਦੇ ਹੋ। ਚੌੜਾਈ ਤੁਸੀਂ ਵੇਖ ਲਓ ਇੰਨੀ ਕਿ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਇਸ 'ਤੇ ਸਿਲਾਈ ਲਗਾਵਾਂਗੇ। ਇਸ ਨੂੰ ਵੀ ਆਪਾਂ ਪੂਰੀ ਸਫਾਈ ਨਾਲ ਇਸ ਤਰ੍ਹਾਂ ਬਣਾਵਾਂਗੇ। ਜੇਕਰ ਤੁਸੀਂ ਇਹ ਨਹੀਂ ਵੀ ਬਣਾਉਣਾ ਚਾਹੁੰਦੇ ਤਾਂ ਇਸ ਨੂੰ ਤੁਸੀਂ ਸਕਿਪ ਕਰ ਸਕਦੇ ਹੋ, ਪੱਟੀ ਛੱਡ ਸਕਦੇ ਹੋ। ਇਸ ਤੋਂ ਬਾਅਦ ਆਪਾਂ ਇਸ ਨੂੰ ਅਟੈਚ ਕਰਾਂਗੇ ਕੱਪੜੇ 'ਤੇ। ਆਪਾਂ ਇਸ ਨੂੰ ਹੁਣ ਬੈਕ ਸਾਈਡ ਨੂੰ ਕਰ ਲਵਾਂਗੇ। ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ 1 ਇੰਚ ਰੱਖਦੇ ਹੋਏ ਆਪਣੀ ਜਿਹੜੀ ਪੱਟੀ ਬਣਾਈ ਹੋਈ ਆ ਉਹ ਆਪਾਂ ਇਸ ਤਰ੍ਹਾਂ ਸੈੱਟ ਕਰਾਂਗੇ। ਵਿਚਲੀ ਸਾਈਡ ਨੂੰ ਆਪਾਂ ਰੱਖਦੇ ਹੋਏ ਇਸ ਤਰ੍ਹਾਂ ਇੰਨੀ ਕੁ ਸਾਡੀ ਸਿਲਾਈ ਦੇ ਵਿੱਚ ਆਉਣੀ ਚਾਹੀਦੀ ਹੈ। ਸੋ ਆਪਾਂ ਦੋਨੀ ਸਾਈਡ ਤੋਂ ਆਪਾਂ ਇਸ ਤਰ੍ਹਾਂ ਇਸ ਨੂੰ ਸੈੱਟ ਕਰਕੇ ਸਿਲਾਈ ਲਗਾਵਾਂਗੇ। ਹੁਣ ਆਪਣੀਆਂ ਲਾਸਟ ਵਾਲੀਆਂ ਸਿਲਾਈਆਂ ਰਹਿੰਦੀਆਂ, ਸੋ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਲਗਾ ਦੇਵਾਂਗੇ। ਇੱਥੇ ਹੁਣ ਮੈਂ ਡਬਲ ਸਿਲਾਈ ਲਗਾਵਾਂਗੀ।
ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਆਪਣੀ ਡਬਲ ਸਿਲਾਈ ਲਗਾਵਾਂਗੇ। ਜਿੱਪ ਨੂੰ ਥੋੜ੍ਹਾ ਜਿਹਾ ਪਾਸੇ ਰੱਖ ਦੇਵਾਂਗੇ ਤੇ ਇੱਕ ਦੂਜੇ ਦੇ ਉੱਪਰ ਜੋੜਦੇ ਹੋਏ ਇਸ ਤਰ੍ਹਾਂ ਆਪਾਂ ਜਿਹੜੀ ਆਪਣੀ ਸਿਲਾਈ ਆ ਉਹ ਲਗਾ ਲਵਾਂਗੇ। ਇੱਥੇ ਜਿਹੜੀ ਮਾੜੀ ਮੋਟੀ ਵਾਧੂ ਬਚੀ ਹੋਈ ਸੀ ਜਿੱਪ, ਉਹ ਮੈਂ ਕੱਟ ਦਿੱਤੀ ਆ। ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਸਿੱਧੀ ਸਾਈਡ ਨੂੰ ਟਰਨ ਕਰ ਲਵਾਂਗੇ ਤੇ ਇਸ ਤਰ੍ਹਾਂ ਮੈਂ ਕੋਰਨਰ ਕੱਢ ਰਹੀ ਸੀ ਇਸ ਦੇ। ਇੱਥੇ ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਪ੍ਰੈਸ ਕਰ ਲਿਆ ਸੀ। ਸੋ ਸਾਡਾ ਪਾਊਚ ਬਣ ਕੇ ਰੈਡੀ ਹੋ ਚੁੱਕਾ ਆ। ਆਪਾਂ ਇਸ ਵਿੱਚ ਕੋਈ ਵੀ ਮੇਕਅਪ ਦਾ ਸਮਾਨ ਵੀ ਰੱਖ ਸਕਦੇ ਹਾਂ। ਸਾਡੀਆਂ ਰੀਲਾਂ ਵਗੈਰਾ ਵੀ ਬਚ ਜਾਂਦੀਆਂ ਆ। ਜੇਕਰ ਤੁਸੀਂ ਕਾਟਨ ਦੇ ਕੱਪੜੇ ਦਾ ਬਣਾਉਂਦੇ ਆ ਤੇ ਰੀਲਾਂ ਵਗੈਰਾ ਇਹਦੇ ਵਿੱਚ ਰੱਖ ਸਕਦੇ ਹੋ। ਕਾਫੀ ਤਰ੍ਹਾਂ ਦਾ ਛੋਟਾ ਛੋਟਾ ਸਮਾਨ ਹੁੰਦਾ ਜਿਹੜਾ ਤੁਸੀਂ ਇਸ ਵਿੱਚ ਪਾ ਕੇ ਰੱਖ ਸਕਦੇ ਹੋ। ਸੋ ਬਚੇ ਹੋਏ ਕੱਪੜੇ ਤੋਂ ਬਹੁਤ ਹੀ ਸਾਡੇ ਕੰਮ ਦੀ ਜਿਹੜੀ ਚੀਜ਼ ਆ ਉਹ ਬਣ ਕੇ ਰੈਡੀ ਹੋ ਜਾਏਗੀ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਤੁਸੀਂ ਲਾਈਕ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।